Hanno inquadrato papà. Hanno inquadrato papà
ਖਾਨ ਪਿਆਰਾ, ਹਵੇਲੀਆਂ, ਕਾਣਿਆਂ ਵਾਲੀ, ਸਾਰੇ ਲਾਗੇ ਲਾਗੇ ਪਿੰਡ ਕਾਦੀਆਂ ਹੈਗਾ 7 ਕਿਲੋਮੀਟਰ, ਕਾਹਨੂੰਵਾਨ ਵੀ ਇੱਧਰ ਹਰਿਆਣਾ ਪੈ ਜਾਂਦਾ 12 ਕਿਲੋਮੀਟਰ। ਸਾਡੇ ਲਾਗੇ ਧਾਰੀਵਾਲ ਪੈ ਜਾਂਦਾ, ਛੋਟੇ ਘੁੰਮਣ 7 ਕਿਲੋਮੀਟਰ ਆ।
ਆ ਨੌਸ਼ਹਿਰਾ।
ਹਾਂਜੀ, ਨਾਲ ਹੀ ਨੌਸ਼ਹਿਰਾ, ਨੌਸ਼ਹਿਰੇ ਪੜ੍ਹਦੇ ਰਹੇ।
11 ਵਜੇ ਤੁਰ ਪੈਣਾ, 11 ਵਜੇ ਤੋਂ ਪਹਿਲਾਂ ਹੀ ਮੈਂ 10:30 ਆ ਜਾਣਾ।
ਅਠਵਾਲ, ਸਿੱਧਵਾਂ, ਜਫਰਵਾਲ।
ਲੈ।
ਬਾਬੇ ਜੀ ਦਾ ਦੱਸ ਦੋ ਜੀ, ਬਾਬੇ ਦੱਸ ਦਿੰਦੇ, ਕੱਲ ਦੱਸ ਦਿੰਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੱਸੋ ਜੀ, ਲੱਸੀ ਦਾ ਲੰਗਰ ਇਹ ਕਿਉਂ ਜੀ?
ਹਾਂਜੀ, ਇਹ ਸੰਤ ਬਾਬਾ ਹਰਹਮ ਜੀ ਪੂਰਨ ਬ੍ਰਹਮ ਗਿਆਨੀ, ਉਹ ਨਿੱਕਰਾਂ ਘੁੰਮਣਾ ਵਾਲੇ, ਉਹਨਾਂ ਦਾ ਜਿੱਦਾਂ ਲੱਸੀ ਦਾ ਬਾਟੇ ਦਾ, ਹਾਂਜੀ, ਜੋ ਨਾ ਉੱਥੇ ਵੀ 12 ਮਹੀਨੇ ਹੀ ਚੱਲਦਾ ਹੈ।
ਨਿੱਕੇ ਘੁੰਮਾ
ਅੱਛਾ ਜੀ।
ਹਾਂਜੀ, ਤੇ ਇੱਥੇ ਵੀ ਉਹਨਾਂ ਦਾ ਲਾਇਆ।
ਉੱਥੇ ਵੀ ਲੱਸੀ ਦਾ ਲੰਗਰ ਚੱਲਦਾ ਹੈ। ਲੱਸੀ ਇਹ
ਉਹ 12 ਮਹੀਨੇ ਹੀ ਲੱਸੀ ਦਾ ਚੱਲਦਾ ਜੀ।
ਅੱਛਾ ਜੀ।
ਲੱਸੀ ਵੀ, ਪ੍ਰਸਾਦਾ ਸਭ ਕੁਝ ਚੱਲਦਾ ਜੀ।
ਲੱਸੀ ਇਹ ਸ਼ੱਕਰ ਵਾਲੀ ਹੈ ਜੀ?
ਇਹ ਸ਼ੱਕਰ ਵਾਲੀ ਲੱਸੀ ਹੈ।
ਹਾਂਜੀ, ਸ਼ੱਕਰ ਵਾਲੀ।
ਠੀਕ ਹੈ ਜੀ।
ਹਾਂਜੀ, ਜਿੱਦਾਂ ਵਿੱਚ ਦਹੀਂ ਆ ਤੇ ਸ਼ੱਕਰ ਪਾਈ ਹੋਈ ਹੈ।
ਠੀਕ ਹੈ ਜੀ।
ਹਾਂਜੀ।
ਤੇ ਬਹੁਤੀ ਸੰਗਤਾਂ ਨੂੰ ਪਤਾ ਨਹੀਂ ਹੈਗਾ ਨਿੱਕੇ ਘੁੰਮਣ ਵਾਲੇ ਜਿਹੜਾ ਇਹ ਕਿੱਧਰ ਕਿੱਧਰ ਇਹ, ਮਾੜਾ ਜਿਹਾ ਇਹਦੇ ਬਾਰੇ ਦੱਸੋ, ਕਿੱਧਰ ਨੂੰ, ਕਿਹੜੇ ਏਰੀਏ 'ਚ ਪੈਂਦਾ ਜਿੱਦਾਂ ਇਹ gurudwarasahib ਤੇ ਕਿੱਧਰ?
ਹਾਂਜੀ, ਨਹੀਂ ਪਤਾ ਕਈਆਂ ਨੂੰ। ਇਹ ਆਪਣੇ ਬਟਾਲੇ ਤੋਂ ਹੈਗਾ ਜੇ ਕੋਈ 7 ਕਿਲੋਮੀਟਰ ਵਾ, ਨਾਲ ਹੀ ਨੌਸ਼ਹਿਰਾ ਮੱਝਾ ਸਿੰਘ ਆ ਤੇ ਨਾਲ ਹੀ ਪੈ ਜਾਂਦਾ ਜੇ ਛੋਟੇ ਘੁੰਮਣ, ਵੱਡੇ ਘੁੰਮਣ।
ਹਾਂ। ਅੱਛਾ ਜੀ। ਅੱਛਾ ਜੀ।
ਹਾਂਜੀ।
ਇਹ ਨਿੱਕੇ ਘੁੰਮਣਾ 'ਚ ਪੈਂਦਾ ਇਹ?
ਹਾਂਜੀ ਹਾਂਜੀ, ਨਿੱਕੇ ਘੁੰਮਣੀ ਉਹ।
ਹਾਂਜੀ, ਇਹ ਨਿੱਕੇ ਘੁੰਮਣ ਆ।
ਨਿੱਕੇ ਘੁੰਮਣ ਗੁਰਦਾਸਪੁਰ।
ਠੀਕ ਹੈ, ਠੀਕ ਹੈ, ਸਹੀ ਹੈ ਜੀ।
ਹਾਂਜੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਐਨ ਵਧੀਆ ਬਿਲਕੁਲ, ਐਨ ਵਧੀਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਬਣ ਰਿਹਾ ਜੀ ਇਹ? ਕਾਹਦਾ ਜੀ? ਕਿਹੜਾ ਲੰਗਰ?
ਇਹ ਭਾਜੀ ਉਹਦਾ ਪਾਣੀ ਆ ਗੋਲ ਗੱਪਿਆਂ ਦਾ।
ਵਾਹਿਗੁਰੂ ਵਾਹਿਗੁਰੂ।
ਮਨ ਧੋਵੋ ਸ਼ਬਦ ਲਗ ਹਰ ਸਿਉ ਹੋਤ ਚਿਤ ਲਾਇ। ਕਹੈ ਨਾਨਕ ਗੁਰ ਪ੍ਰਸਾਦੇ ਸੈਲ ਉਪਜੈ ਜੋ ਸਹਿਸਾ ਤੁਝ ਜਾਏ। ਜਿਉ ਮੈਨੇ ਪਾਰੋ ਨਿਰਮਲ, ਪਾਰੋ ਨਿਰਮਲ ਜਿਉ ਤਾ ਮੈਨੇ, ਜਿਨੀ ਜਨਮ ਜੁਐ ਹਾਰਿਆ। ਏ ਤ੍ਰਿਸ਼ਨਾ ਬਦਲ ਰੋਗ ਲਗਾ, ਮਰਨ ਮਨੋ ਵਿਸਾਰਿਆ। ਤ੍ਰਿਤਾ ਮੈਂ ਨਾਮ ਤੁਮ ਸੋ ਸੁਣੈ ਨਾਹੀ, ਫਿਰੈ ਜਿਉ ਕੋੜੇ ਲਾਗੇ ਤਿਨੀ ਜਨਮ ਜੁਐ ਹਾਰਿਆ। ਜੀਉ ਨਿਰਮਲ ਬਾਰੋ ਨਿਰਮਲ, ਬਾਰੋ ਤਾ ਨਿਰਮਲ, ਜੀਉ ਨਿਰਮਲ। ਸਤਿਗੁਰ ਤੇ ਕਰਮੀ ਕਮਾਈ, ਕੂੜ ਕਿਸ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਦੇ ਕਹਿ ਨਾਨਕ ਜਿਹ ਮਨ ਨਿਰਮਲ, ਸਦਾ ਰਹੈ ਨਾਲੇ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਏ। ਬਿਨ ਸਤਿਗੁਰੂ ਆਵੇ ਮੁਕਤ ਨਾ ਹੋਤ ਮੁਕਤੀ,
ਤੁਹਾਡੇ ਕੋਲ ਭਾਂਡੇ ਨਹੀਂ ਆਏ ਨੇ, ਇੱਧਰ ਆ ਜਾਓ, ਕਦੇ ਕਰਾ ਲਓ ਮੇਰੇ।
ਪੁੱਛੋ ਦੇਖਿਆ ਜਾਏ। ਅਨੇਕ ਕਰਮੀ ਭਰਮ ਆਵੈ,
ਨਹੀਂ ਨਹੀਂ ਨਹੀਂ, ਮੈਂ ਆਪੇ ਬਣੇ।
ਸਤਿਗੁਰ ਇਹ ਨਹੀਂ ਰਹਿਣੀ ਚਾਹੀਦੀ, ਇਹ ਕੰਮ ਹੋਣੀ ਚਾਹੀਦੀ। ਏਕ ਜੋਤੀ ਭਰਮ ਆਵੈ, ਫਿਰ ਸਤਿਗੁਰ ਗੁਰੂ ਲਾਏ। ਸੁਖ ਪਾਏ ਲਾਗ ਚਰਨੀ, ਸਤਿਗੁਰ ਕਹ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਲਾਏ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਨਾ ਗਾਵੋ ਗੁਰੂ ਕੇਰੀ, ਬਾਣੀਆਂ ਦੇ। ਕਹਿੰਦੇ ਕੱਚੇ, ਸੁਣਦੇ ਕੱਚੇ, ਮੰਚੇ ਆਖ ਵਖਾਣੀ। ਹਰ ਹਰ ਨਿਤ ਕਰੈ ਰਸਨਾ, ਕਿਆ ਕਛੁ ਨਾ ਜਾਣੀ। ਚਿਤ ਜਿਨ ਕਾ ਹਿਰ ਲਿਆ, ਮਾਇਆ ਬੋਲਣ ਪੇਰਵਾਣੀ। ਕਹਿ ਨਾਨਕ ਸਤਿਗੁਰੂ ਬਾਝੋ, ਹੋਰ ਕੱਚੇ ਬਾਣੀ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਚਿਤ ਜੜਾਓ। ਸ਼ਬਦ ਰਤਨ ਜਿਤ ਤੇ ਮਨ ਮਿਲਿਆ, ਸੱਚਾ ਲਾਇਆ ਭਾਉ। ਆਪੇ ਹੀਰਾ ਰਤਨ ਆਪੇ, ਜਿਸਨੋ ਦੇ ਬੁਝਾਈ। ਕਹਿ ਨਾਨਕ ਸ਼ਬਦ ਰਤਨ ਹੈ, ਹੀਰਾ ਜਿਤ ਜੜਾਓ। ਸਿਵ ਸਕਤ ਆਪ ਉਪਾਇ ਕੈ, ਕਰਤਾ ਆਪੇ ਹੁਕਮ ਵਰਤਾਏ। ਹੁਕਮ ਵਰਤਾਏ ਆਪ ਵੇਖੈ, ਗੁਰਮੁਖ ਕਿਸੈ ਬੁਝਾਏ। ਤੋੜੇ ਬੰਧਨ ਹੋਵੇ।